ਗੋਡਿਆਂ ਦੇ ਲਈ ਅੱਜ ਹੀ ਸ਼ੁਰੂ ਕਰੋ। ਤੁਹਾਡੇ ਵੀ ਗੋਡਿਆਂ ਦੇ ਵਿੱਚ ਗਰੀਸ ਘਟ ਗਿਆ ਹੈ? ਕੀ ਤੁਹਾਡੇ ਵੀ ਗੋਡਿਆਂ ਦੇ ਵਿੱਚ ਦਰਦ ਰਹਿੰਦਾ ਹੈ? ਕੀ ਤੁਹਾਡੇ ਵੀ ਗੋਡੇ ਵਿੰਗੇ ਹੋਣੇ ਸ਼ੁਰੂ ਹੋ ਗਏ ਨੇ ਜਾਂ ਤੁਹਾਡੇ ਗੋਡੇ ਟੇਢੇ ਹੋਣੇ ਸ਼ੁਰੂ ਹੋ ਗਏ ਨੇ? ਸਭ ਤੋਂ ਪਹਿਲਾਂ ਕੀ ਹੁੰਦਾ, ਜਦੋਂ ਗੋਡਿਆਂ ਦੇ ਵਿੱਚ ਗਰੀਸ ਘਟਦਾ ਹੈ ਤਾਂ ਗੋਡਿਆਂ ਦੇ ਵਿੱਚ ਗੈਪ ਘਟ ਜਾਂਦਾ ਹੈ ਔਰ ਹੱਡੀ ਨਾਲ ਹੱਡੀ ਟਕਰਾਉਂਦੀ ਹੈ, ਜਿਸ ਕਰਕੇ ਆਪਣੇ ਦਰਦ ਸ਼ੁਰੂ ਹੋ ਜਾਂਦਾ ਹੈ। ਤੁਹਾਡੇ ਗੋਡਿਆਂ ਦਾ ਗਰੀਸ ਘਟ ਗਿਆ ਹੈ ਤਾਂ ਅੱਜ ਤੋਂ ਆਹ ਚੀਜ਼ਾਂ ਪਾਣੀ ਦੇ ਵਿੱਚ ਉਬਾਲ ਕੇ ਸਵੇਰੇ ਔਰ ਸ਼ਾਮ ਪੀਓ, ਬਹੁਤ ਜਲਦੀ ਤੁਹਾਡੇ ਗੋਡਿਆਂ ਦਾ ਗਰੀਸ ਵੀ ਵਧੇਗਾ ਔਰ ਦਰਦ ਹੈ ਉਹ ਵੀ ਘਟੇਗਾ। ਸਤਿ ਸ਼੍ਰੀ ਅਕਾਲ ਜੀ, this is Doctor Gursher Singh Sran. ਉਹ ਤਿੰਨ ਕਿਹੜੀਆਂ ਚੀਜ਼ਾਂ ਨੇ ਹਰ ਇੱਕ ਦੀ ਰਸੋਈ ਦੇ ਵਿੱਚ ਹੁੰਦੀਆਂ ਹੀ ਨੇ। ਸਭ ਤੋਂ ਪਹਿਲਾਂ ਆ ਗਿਆ ਜੌਂ, ਜਿਸ ਨੂੰ ਬਾਰਲੇ ਕਿਹਾ ਜਾਂਦਾ ਹੈ। ਇਸ ਦੇ ਵਿੱਚ ਕੀ ਹੈ, ਸ਼ੂਗਰ ਵਾਲੇ ਪੇਸ਼ੈਂਟ ਲਈ ਇਹ ਬਹੁਤ ਜ਼ਿਆਦਾ ਫਾਇਦੇਮੰਦ ਹੈ। ਦੂਸਰੇ ਨੰਬਰ ਤੇ ਆ ਗਿਆ ਜੀਰਾ, ਯਾਨੀ ਕਿ ਕਿਊਮਿਨ। ਇਸ ਦੇ ਵਿੱਚ anti inflammatory, antioxidants, anti microbial properties ਹੁੰਦੇ ਨੇ, ਜਿਹੜੇ ਕਿ ਆਪਣੇ ਲੜਦੇ ਨੇ ਹਾਰਮਫੁਲ ਬੈਕਟੀਰੀਆ ਨਾਲ। ਉਸ ਤੋਂ ਬਾਅਦ ਆ ਗਿਆ ਕਾਲਾ ਨੂਣ, ਜਿਸ ਨੂੰ ਕਿਹਾ ਜਾਂਦਾ ਹੈ ਬਲੈਕ ਸਾਲਟ। ਡਾਈਜੈਸ਼ਨ ਹੋਏਗਾ ਔਰ ਪੋਟਾਸ਼ੀਅਮ ਸਭ ਤੋਂ ਜ਼ਿਆਦਾ ਹੁੰਦਾ ਰਾਤ ਨੂੰ ਜਿਨ੍ਹਾਂ ਦੇ ਕੜੱਲਾਂ ਪੈਂਦੀਆਂ ਨੇ। ਔਰ ਇਹ ਤਿੰਨੇ ਚੀਜ਼ਾਂ ਨਾਲ ਆਪਾਂ ਕਿਵੇਂ ਬਣਾ ਸਕਦੇ ਹਾਂ? ਸਭ ਤੋਂ ਪਹਿਲਾਂ ਆਪਾਂ ਆਪਣਾ ਗੈਸ ਔਨ ਕਰਾਂਗੇ। ਇਸ ਦੇ ਵਿੱਚ ਆਪਾਂ ਪਾ ਰਹੇ ਹਾਂ, ਦੇਖੋ ਗੈਸ ਔਨ ਹੋ ਗਿਆ। ਇਸ ਦੇ ਵਿੱਚ ਆਪਾਂ ਪਾਵਾਂਗੇ ਢਾਈ ਸੌ ਐਮ ਐਲ ਪਾਣੀ। ਤੁਸੀਂ ਬੋਟਲ ਦੀ ਵਰਤੋਂ ਕਰਕੇ ਮੈਯਰ ਕਰਕੇ ਪਾਣੀ ਪਾ ਸਕਦੇ ਹੋ। ਢਾਈ ਸੌ ਐਮ ਐਲ ਪਾਣੀ ਪਾ ਦਿੱਤਾ। ਆਪਾਂ ਪਾਵਾਂਗੇ ਇੱਕ ਮੁੱਠੀ ਜੌਂ, ਜਿਸ ਨੂੰ ਬਾਰਲੇ ਕਿਹਾ ਜਾਂਦਾ। ਦੇਖੋ ਇੱਕ ਮੁੱਠੀ ਆ ਗਈ, ਇੱਕ ਮੁੱਠੀ ਆਪਾਂ ਜੌਂ ਪਾ ਦਿੱਤੀ। ਉਸ ਤੋਂ ਬਾਅਦ ਪਾਉਣਾ ਆਪਾਂ ਜੀਰਾ। ਜੀਰਾ ਕਿਉਂਕਿ ਬਹੁਤ ਜ਼ਿਆਦਾ ਗਰਮ ਹੁੰਦਾ ਹੈ, ਇਸ ਦੀ ਆਪਾਂ ਸਿਰਫ ਇੱਕ ਚੁਟਕੀ, ਦੇਖੋ ਤੁਹਾਡੇ ਸਾਹਮਣੇ ਇੱਕ ਚੁਟਕੀ ਭਰੀ ਔਰ ਆਪਾਂ ਇਸ ਦੇ ਵਿੱਚ ਪਾ ਦਿੱਤੀ। ਉਸ ਤੋਂ ਬਾਅਦ ਆ ਗਿਆ ਬਲੈਕ ਸਾਲਟ, ਆ ਗਿਆ ਕਾਲਾ ਨੂਣ। ਇਸ ਦੇ ਵਿੱਚ ਕੀ ਹੈ, ਬਹੁਤ ਜ਼ਿਆਦਾ ਤੱਤ ਹੁੰਦੇ ਆ। ਇਸ ਦੀਆਂ ਆਪਾਂ ਪਾਉਣੀਆਂ ਤਿੰਨ ਚੁਟਕੀਆਂ, ਤੇ ਤੁਹਾਡੇ ਸਾਹਮਣੇ ਇੱਕ, ਫਿਰ ਦੋ, ਫਿਰ ਤਿੰਨ। ਹੁਣ ਇਸ ਨੂੰ ਪੂਰੇ ਸੱਤ ਮਿੰਟ ਲਈ ਆਪਾਂ ਉਬਾਲਾਂਗੇ। ਜੋ ਆਪਣਾ ਇਹ ਹੋ ਗਿਆ ਜੀਰਾ ਹੋ ਗਿਆ, ਆਪਣੇ ਜੌਂ ਹੋ ਗਏ, ਆਪਣੇ ਕਾਲਾ ਨੂਣ ਹੋ ਗਿਆ, ਇਸ ਨੂੰ ਪੂਰੇ ਸੱਤ ਮਿੰਟ ਲਈ ਉਬਲ ਦਿੰਨੇ ਆ, ਫਿਰ ਮਿਲਦੇ ਆ।
Three, two, one.
ਆਹ ਦੇਖੋ ਉਬਲ ਕੇ ਇਦਾਂ ਦਾ ਕੁਝ ਹੋਏਗਾ ਔਰ ਜਦੋਂ ਸੱਤ ਮਿੰਟ ਪੂਰੇ ਹੋ ਗਏ ਤੁਸੀਂ ਇਸ ਨੂੰ ਬੰਦ ਕਰ ਦੇਣਾ ਹੈ ਔਰ then ਤੁਸੀਂ ਇੱਕ ਗਲਾਸ ਦੇ ਵਿੱਚ ਇਸ ਨੂੰ ਪੁਣੋਗੇ। ਤੁਹਾਡੇ ਸਾਹਮਣੇ ਪੁਣ ਰਹੇ ਹਾਂ। ਇਸ ਨੂੰ ਇੱਕ ਗਲਾਸ ਕੱਚ ਦੇ ਵਿੱਚ ਕੱਢਿਆ। ਹੁਣ ਇਹ ਪੀਣਾ ਕਦੋਂ ਆ? ਜਦੋਂ ਇਹ ਠੰਡਾ ਹੋ ਗਿਆ। ਪੂਰੇ ਚਾਰ ਤੋਂ ਪੰਜ ਮਿੰਟ ਬਾਅਦ ਤੁਸੀਂ ਇਹ ਗਲਾਸ ਸਵੇਰੇ ਸ਼ਾਮ ਪੀਣਾ। ਰੋਟੀ ਖਾਣ ਤੋਂ ਅੱਧਾ ਘੰਟਾ ਪਹਿਲਾਂ ਜਾਂ ਬਾਅਦ ਚ ਪੀ ਸਕਦੇ ਆ। ਔਰ ਪੀਣਾ ਕਿੰਨੇ ਦਿਨ ਆ? ਦਸ ਦਿਨ ਪੀਣਾ ਹੈ। ਅਗਰ ਤੁਸੀਂ ਇਹ ਪੀਓਗੇ ਤਾਂ ਤੁਹਾਡੇ ਗੋਡਿਆਂ ਦੇ ਵਿੱਚ ਜਿਹੜਾ ਗਰੀਸ ਹੈ ਉਹ ਬਹੁਤ ਜਲਦੀ ਵਧੇਗਾ। ਗਰਮ ਨਹੀਂ ਪੀਣਾ, ਠੰਡਾ ਕਰਕੇ ਪੀਣਾ ਹੈ। ਸੋ ਇਹ ਸੀ ਅੱਜ ਦੀ ਛੋਟੀ ਜਿਹੀ ਜਾਣਕਾਰੀ, ਉਮੀਦ ਕਰਦਾ ਤੁਹਾਨੂੰ ਪਸੰਦ ਆਏਗੀ। ਸੋ ਮਿਲਾਂਗੇ ਜਲਦ ਇੱਕ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ।